ਜਿਹੜਾ ਚੰਗਾ ਲੱਗ, ਸਾਰੇ ਹੀ ਚੰਗੇ ਆ।
ਸੁਣਾਓ ਕੋਈ ਨਹੀਂ, ਜਿਹੜੇ ਵਧੀਆ ਲੋਕ ਆਪਾਂ ਪਾ ਵੀ ਦੇਵਾਂਗੇ, ਫਿਰ ਕੀ ਆ।
ਉਹ ਹੈਗਾ ਵਾ, ਹੋ ਜਿਹੜੇ ਪੈਸੇ ਨਾਲ ਹੋ ਗਏ ਮਸ਼ਹੂਰ, ਗਾਉਣ ਵਾਲਿਆਂ ਦੀ ਲੈਣ ਲੱਗੀ। ਹੋ ਜਿੰਨਾ ਖਾਧੀਆਂ ਨੇ ਮਾਰਾਂ ਉਸਤਾਦਾਂ ਦੀਆਂ, ਉਹਨਾਂ ਦੀ ਤਾਂ ਬੇੜੀ ਹੈ ਡੁੱਬੀ। ਹੋ ਸਾਡੇ ਦੇਸ਼ ਵਿੱਚ ਘੱਟ ਮੁੱਲ ਪੈਂਦਾ ਹੈ ਵੀ ਜਿਹਦੇ 'ਚ ਕੋਈ ਗੁਣ ਹੁੰਦਾ ਏ।
ਵਾਹ ਵਾਹ।
ਹੋ ਜਿਹਦੇ ਛਿੱਤਰ 'ਚ ਹੁੰਦਾ ਬਹੁਤਾ ਜ਼ੋਰ ਜੀ ਤੇ ਉਹੀ ਨੇਤਾ ਚੁਣ ਹੁੰਦਾ ਏ।
ਵਾਹ ਵਾਹ, ਕਿਆ ਬਾਤ ਜਾਨ।
ਜਿਹਦੇ ਛਿੱਤਰ 'ਚ ਹੁੰਦਾ ਬਹੁਤਾ ਜ਼ੋਰ ਜੀ ਤੇ ਉਹੀ ਨੇਤਾ ਚੁਣ ਹੁੰਦਾ ਏ।
ਵਾਹ ਵਾਹ।
ਹੋ ਸਾਡੇ ਕਾਕੇ ਹੁਣ ਆਪੇ ਰਾਹਾਂ ਲੱਭ ਗਏ ਤੇ ਸ਼ਾਰਟਕੱਟ ਲਾਉਣ ਲੱਗ ਪਏ। ਹੋ ਪਹਿਲਾਂ ਕਾਲਜਾਂ 'ਚ ਕਿੰਨੇ ਸਾਲ ਗਾਲ ਕੇ ਤੇ ਪਰਸੇ ਉਹ ਖੋਹਣ ਲੱਗ ਪਏ।
ਵਾਹ ਵਾਹ।
ਹੋ ਸਾਡੇ ਦੇਸ਼ ਦੀ ਜਵਾਨੀ ਇੰਜ ਮੁੱਕ ਰਹੀ ਤੇ ਲੱਗਾ ਜਿਵੇਂ ਘੁਣ ਹੁੰਦਾ ਏ।
ਵਾਹ ਵਾਹ।
ਜਿਹਦੇ ਛਿੱਤਰ 'ਚ ਹੁੰਦਾ ਬਹੁਤਾ ਜ਼ੋਰ ਜੀ ਤੇ ਉਹੀ ਨੇਤਾ ਚੁਣ ਹੁੰਦਾ ਏ।
ਚੁਣ ਹੁੰਦਾ ਹੈ। ਵਾਹ ਵਾਹ।
ਪਹਿਲਵਾਨੀਆਂ ਵੀ ਜਮਾਂ ਘੱਟ ਹੋ ਗਈਆਂ ਤੇ ਬਹੁਤੇ ਪੈਸੇ ਲੈ ਕੇ ਢੱਠਦੇ। ਹੋ ਜਿਹੜੇ ਕੋਠਿਆਂ ਤੋਂ ਉੱਚੇ ਵਾਅਦੇ ਕਰਦੇ ਤੇ ਵੋਟਾਂ ਲੈ ਕੇ ਉਹੀ ਨੱਠਦੇ।
ਵਾਹ ਵਾਹ। ਵਾਹ ਵਾਹ।
ਹੋ ਜਿਹੜਾ ਥਾਣਿਆਂ 'ਚ ਨੋਟ ਲੈ ਕੇ ਵੱਢੇ ਜਾਵੇ ਉਹਦਾ ਦੁੱਖ ਸੁਣ ਹੁੰਦਾ ਏ।
ਕਿਆ ਬਾਤ ਹੈ।
ਜਿਹਦੇ ਛਿੱਤਰ 'ਚ ਹੁੰਦਾ ਬਹੁਤਾ ਜ਼ੋਰ ਜੀ ਤੇ ਉਹੀ ਨੇਤਾ ਚੁਣ ਹੁੰਦਾ ਏ।
ਚੁਣ ਹੁੰਦਾ। ਵਾਹ ਵਾਹ।
ਗੋਰਾ ਸੱਚੀ ਗੱਲ ਲਿਖਣ ਤੋਂ ਡਰਦਾ ਨਹੀਂ ਚਾਹੇ ਉਹਨੂੰ ਗੋਲੀ ਵੱਜ ਜੇ।
ਵਾਹ ਵਾਹ।
ਹੋ ਰੱਬਾ ਸੁਣ ਫਰਿਆਦ ਮੇਰੇ ਦੇਸ਼ ਦੀ ਤੇ ਸੱਚਾ ਕੋਈ ਰਾਜਾ ਲੱਭ ਜੇ। ਹੋ ਭਲਾ ਸੌਰੀਆ ਨਸ਼ੇ ਤੋਂ ਜਮਾਂ ਦੂਰ ਏ ਤੇ ਪਾਣੀ ਵੀ ਉਹ ਪੁਣ ਪੀਂਦਾ ਏ।
ਵਾਹ ਵਾਹ। ਵਾਹ ਵਾਹ, ਕਿਆ ਬਾਤ।
ਜਿਹਦੇ ਛਿੱਤਰ 'ਚ ਹੁੰਦਾ ਬਹੁਤਾ ਜ਼ੋਰ ਜੀ ਤੇ ਉਹੀ ਨੇਤਾ ਚੁਣ ਹੁੰਦਾ ਏ।
ਚੁਣ ਹੁੰਦਾ। ਵਾਹ ਵਾਹ। ਇਸ ਵੀਰ ਜੀ ਨਾਲ ਨਾ ਮੇਰੀ ਪਹਿਲੀ ਦੂਜੀ ਮੁਲਾਕਾਤ ਹੀ ਹੋਈ ਆ ਗੋਰੇ ਵੀਰ ਦੇ ਨਾਲ, ਪਲਾਸੌਰ ਪਿੰਡ ਇਹਨਾਂ ਦਾ ਵੀਰ ਹੋਣਾ ਦਾ। ਇਹਨਾਂ ਦੇ ਗੀਤ ਦੋ ਤਿੰਨ ਰਿਕਾਰਡਿੰਗ ਵੀ ਹੋਏ ਅੱਗੇ, ਚੰਗੇ ਕਲਾਕਾਰਾਂ ਨੇ ਕਰਾਏ ਆ, ਵੱਡੇ ਵੱਡੇ ਕਲਾਕਾਰਾਂ ਨੇ ਇਹਨਾਂ ਦਾ ਗੀਤ। ਆਪਾਂ ਵੀ ਕੋਸ਼ਿਸ਼ ਕਰ ਰਹੇ ਆ ਵੀ ਇਹਨਾਂ ਦਾ ਵੀਰ ਹੋਣਾ ਦਾ ਗੀਤ ਆਪਾਂ ਕਰਾਈਏ ਲੋਕ ਤੱਤ ਕੋਈ। ਤੇ ਵੀਰ ਜੀ, ਆਪਾਂ ਵੀਡੀਓ ਤਿੰਨ ਮਿੰਟ ਤੋਂ ਵੱਧ ਕਰਨੀ ਆੜੀ, ਸੁਣਾਓ ਕੋਈ ਹੋਰ ਕੋਈ।
ਹਾਂਜੀ। ਹੋ ਗੱਲ ਕੀਤੇ ਆ ਹੱਲ ਹੁੰਦੇ ਨੇ ਮਸਲੇ ਕਈ ਸਾਲ ਪੁਰਾਣੇ। ਸ਼ਰੀਫ ਜਦੋਂ ਅੱਕ ਜੇ ਜੁਰਮ ਤੋਂ ਲਾ ਦਿੰਦਾ ਖੁੰਗ ਪੁਰਾਣੇ। ਇਤਿਹਾਸ ਜਦ ਸਿਰਜਣਾ ਹੋਵੇ ਛੱਡਣੇ ਘਰ ਬਾਰ ਪੈਂਦੇ ਨੇ। ਯੋਧੇ ਜਦ ਵਿਆਹੁਣ ਮੌਤ ਨੂੰ ਕਰਨੇ ਸ਼ਿੰਗਾਰ ਪੈਂਦੇ ਨੇ।
ਵਾਹ ਵਾਹ।
ਨੂੰਹ ਦਾ ਬੜਾ ਔਖਾ ਅੱਜ ਕੱਲ੍ਹ ਸੱਸ ਨੂੰ ਮਾਂ ਕਹਿ ਕੇ ਸੱਦਣਾ। ਸੱਸ ਨੂੰ ਵੀ ਰੋਗ ਪੁਰਾਣਾ, ਨੂੰਹ ਨੂੰ ਵਿੱਚ ਸਖੀਆਂ ਭੰਡਣਾ।
ਭੰਡਣਾ।
ਹੋ ਰਿਸ਼ਤੇ ਸਭ ਹੋਏ ਬਨੌਟੀ, ਘਰ ਅੰਦਰ ਹੁੰਦਾ ਯੁੱਧ ਹੈ। ਘਰ ਵਿੱਚ ਰੱਬ ਭੁੱਖਾ ਮਰ ਜੇ, ਮੰਦਰਾਂ ਵਿੱਚ ਜਾਣਾ ਸ਼ੁੱਧ ਹੈ।
ਸ਼ੁੱਧ ਹੈ।
ਘਰ ਵਿੱਚ ਰੱਬ ਭੁੱਖਾ ਮਰ ਜੇ, ਮੰਦਰਾਂ ਵਿੱਚ ਜਾਣਾ ਸ਼ੁੱਧ ਹੈ।
ਵਾਹ ਵਾਹ। ਇਹ ਤੁਹਾਡਾ ਮੈਂ ਸੁਣਿਆ ਆਹ ਲੋਕ ਤਾਂ ਇਹ ਇਹ ਤੁਹਾਡਾ ਮੈਂ ਸੁਣਿਆ ਲੋਕ ਤੱਤ ਅੱਗੇ।
ਹਾਂਜੀ ਹਾਂਜੀ, ਇਹ ਮੈਂ ਪਾਇਆ ਸੀ ਇੰਸਟਾ ਤੇ। ਹਾਂਜੀ ਹਾਂਜੀ।
ਹਾਂ, ਬਹੁਤ ਹੀ ਵਧੀਆ ਵੀਰ ਜੀ। ਪਤਾ ਗੱਲ ਕੀ ਵੀਰ ਜੀ, ਆਪਾਂ ਲੋਕ ਜਿਹੜੇ ਰਹੇ ਨੇ ਨਾ, ਮੰਨ ਲਓ ਲੋ ਮਿਡਲ ਕਲਾਸ ਦੇ ਬੰਦੇ, ਜਿੱਦਾਂ ਸ਼ਿਵ ਕੁਮਾਰ ਬਟਾਲੇ ਦੀ ਮੈਂ ਵੀਡੀਓ ਸੁਣ ਰਿਹਾ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀ, ਉਹ ਕਹਿੰਦੇ ਇੱਕ ਹੁੰਦਾ ਮਿਡਲ ਕਲਾਸ ਦੇ ਬੰਦੇ, ਇੱਕ ਹੁੰਦੇ ਲੋ।
ਹਾਂਜੀ ਹਾਂਜੀ, ਸਹੀ ਗੱਲ ਜੀ। ਹੂੰ। ਹੂੰ। ਹਾਂਜੀ ਹਾਂਜੀ, ਆਪਾਂ ਲੋਰ।
ਆਪਾਂ ਲੋ ਮਿਡਲ ਕਲਾਸ ਦੇ ਵਿੱਚ ਆਏ ਨੇ। ਬੇਸ਼ੱਕ ਆਪਾਂ ਗੱਡੀਆਂ ਲਈ ਫਿਰਦੇ ਹਾਂ, ਜਿੱਦਾਂ ਤੁਹਾਡੇ ਕੋਲ ਲੱਗੀ ਗੱਡੀ ਹੈ ਨਾ, ਪੰਜ ਸੱਤ ਲੱਖ ਦੀ ਗੱਡੀ, ਯਾਰ ਉਹ ਲੋਕੀ ਕਰੋੜਾਂ ਦੀਆਂ ਗੱਡੀਆਂ ਰੁਪਈਆਂ ਲਈ ਫਿਰਦੇ ਆ, ਤੇ ਆਪਾਂ ਦੋ ਚਾਰ ਲੱਖ ਦੀ ਗੱਡੀ ਵੀ ਨਹੀਂ ਲੈ ਸਕਦੇ ਹਨਾ।
ਹਾਂਜੀ। ਹੂੰ। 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 ਹਾਂਜੀ ਹਾਂਜੀ। ਹੂੰ।
ਆਹ ਚੱਕਰ ਆ। ਤੇ ਹੋ ਸਕਦਾ ਤੁਹਾਡੇ ਨਾਲ ਵੀ ਵੀਡੀਓ ਪਾਉਂਗਾ, ਜੇ ਆਪਾਂ ਤੁਹਾਡਾ ਗੀਤ ਰਿਕਾਰਡਿੰਗ ਕਰਾਇਆ ਨਾ ਜਿਹੜਾ ਪਹਿਲੇ ਪਹਿਲੇ ਵਾਲਾ, ਫਿਰ ਨਹੀਂ ਆਪਾਂ ਵੀਡੀਓ ਪਾਉਣੀ, ਮੈਂ ਸੋਚਦਾ ਵਾਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਜੇ ਆਪਾਂ ਮੰਨ ਲਓ ਤੁਹਾਡੀ ਵੀਡੀਓ ਪਾਤੀ, ਫਿਰ ਤੁਹਾਡਾ ਇੱਦਾਂ ਵੀਡੀਓ ਇੱਦਾਂ ਹੀ ਚੱਲ ਜਾਣੀ ਬਾਬੇ ਦੀ ਕਿਰਪਾ ਨਾਲ, ਪੀਰਾਂ ਫਕੀਰਾਂ ਦੀ, ਧੰਨ ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਕਰਨ ਸੱਚੇ ਪਾਤਸ਼ਾਹ, ਤੁਹਾਡਾ ਵੀ ਨਾਮ ਬਣ ਜੇ, ਨਾਲ ਮੇਰੀ ਵੀ ਸੁਣੀ ਜਾਊ ਹਨਾ।
ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਲਵ you all ਵੀਰੇ।